ਜਿਵੇਂ ਤੁਹਾਨੂੰ ਪਤਾ ਹੈ ਵੀ ਪੰਜਾਬ 'ਚ ਬੜੀ ਪ੍ਰਕਿਰਤਿਕ ਆਪਦਾ ਆਈ ਹੈ ਔਰ ਸਾਰੇ ਦੇਸ਼ 'ਚ ਹੀ, ਪੂਰੇ ਨਾਰਥ ਇੰਡੀਆ 'ਚ ਹੀ ਆਈ ਹੈ, ਪਰ ਪੰਜਾਬ ਦੇ ਸਾਡੇ ਖਾਸ ਕਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਅਜਨਾਲਾ ਹਿੱਸੇ 'ਚ, ਰਮਦਾਸ, ਇਹਨਾਂ ਏਰੀਆ ਦੇ ਵਿੱਚ ਬਹੁਤ ਸਾਰੇ ਪਿੰਡ ਡੁੱਬ ਗਏ ਨੇ। ਭਾਰਤੀ ਜਨਤਾ ਪਾਰਟੀ ਵੱਲੋਂ ਔਰ ਸਾਡੇ ਕਾਰਜਕਰਤਾ ਵੱਲੋਂ ਇੰਡੀਵਿਜੂਅਲ ਲੈਵਲ ਤੇ ਬਹੁਤ ਕੰਮ ਕੀਤਾ ਜਾ ਰਿਹਾ ਹੈ। ਅਸੀਂ ਵੀ ਉਸ ਏਰੀਏ 'ਚ ਜਾ ਕੇ ਆਏ ਹਾਂ। ਸਾਡੇ ਕੱਲ੍ਹ ਰਾਸ਼ਟਰੀ ਨੇਤਾ ਕ੍ਰਿਸ਼ੀ ਮੰਤਰੀ ਜੀ ਸ਼ਿਵਰਾਜ ਚੌਹਾਨ ਜੀ, ਉਹਨਾਂ ਦੇ ਨਾਲ ਸਾਡੇ ਸੂਬੇ ਦੇ ਪ੍ਰਧਾਨ ਜਾਖੜ ਸਾਹਿਬ, ਉਹ ਵੀ ਆ ਰਹੇ ਨੇ ਔਰ ਇੱਕ ਬਹੁਤ ਵੱਡਾ ਰਾਹਤ ਪੈਕੇਜ ਦਾ ਉਹ ਕੱਲ੍ਹ ਅਨਾਉਂਸ ਕਰਨ ਵਾਲੇ ਨੇ। ਇਸ ਤੋਂ ਇਲਾਵਾ ਪਹਿਲਾਂ ਵੀ ਕੇਂਦਰ ਵੱਲੋਂ 611 ਕਰੋੜ ਰੁਪਏ ਦੀ ਜਿਹੜੀ ਹੈ ਉਹ ਮੋਦੀ ਜੀ ਵੱਲੋਂ ਸੈਂਕਸ਼ਨ ਕੀਤਾ ਗਿਆ ਸੀ, ਜਿਹਦਾ ਅਜੇ ਤੱਕ ਸੂਬਾ ਸਰਕਾਰ ਨੇ ਕੋਈ ਹਿਸਾਬ ਨਹੀਂ ਦਿੱਤਾ, ਉਹ ਕਿੱਥੇ ਲੱਗ ਗਿਆ। ਸਾਡੇ ਵੱਲੋਂ ਜਿਹੜੇ ਹੈ ਬਹੁਤ ਸਾਰੀਆਂ ਚੀਜ਼ਾਂ ਉੱਥੋਂ ਵਾਸਤੇ ਇਕੱਠੀਆਂ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਪਾਣੀ ਹੈ, ਸੁੱਕਾ ਰਾਸ਼ਨ ਹੈ, ਦਵਾਈਆਂ ਦੀ ਕਿੱਟਾਂ ਵਾ, ਤੇ ਉਹ ਦਵਾਈਆਂ ਦੀ ਕਿੱਟ ਜਿਹੜੀ ਹੈ ਉਹ ਅਸੀਂ ਤਿਆਰ ਕੀਤੀ ਹੈ, ਜਿਹੜੀ ਘਰ ਘਰ ਵੰਡੀ ਜਾਏਗੀ। ਸੁੱਕਾ ਰਾਸ਼ਨ, ਪਾਣੀ, ਉਸ ਤੋਂ ਇਲਾਵਾ ਖਾਣੇ ਦਾ ਜਿਹੜਾ ਇੰਤਜ਼ਾਮ, ਤਰਪਾਲਾਂ ਔਰ ਡੰਗਰਾਂ ਦਾ ਚਾਰਾ, ਉਹਦਾ ਵੀ ਇੰਤਜ਼ਾਮ ਕੀਤਾ ਜਾ ਰਿਹਾ। ਔਰ ਜਿੱਥੇ ਜੋ ਮਦਦ ਹੋ ਸਕੇਗੀ, ਉਹ ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਪਏ। ਅਸੀਂ ਹੀ ਨਹੀਂ, ਪੂਰਾ ਪੰਜਾਬ ਦੇ ਹੀ ਲੋਕ, ਜਿਸ ਤਰ੍ਹਾਂ ਪੰਜਾਬ ਦੀ ਇੱਕ ਪਰੰਪਰਾ ਰਹੀ ਹੈ ਕਿ ਜਦੋਂ ਵੀ ਐਸੀ ਕੋਈ ਆਪਦਾ ਆਉਂਦੀ ਹੈ, ਸਾਰੇ ਲੋਕ ਜਿਹੜੇ ਨੇ ਉਹ ਆਪਣੇ ਆਪ ਹੀ ਸਵਤः ਹੀ ਸਾਰੇ, ਚਾਹੇ ਉਹ ਸਮਾਜਿਕ ਸੰਸਥਾਵਾਂ, ਰਾਜਨੀਤਿਕ ਸੰਸਥਾ ਹੈ, ਉਹ ਸਾਰੀਆਂ ਲੱਗੀਆਂ। ਸਾਡੇ ਰਾਸ਼ਟਰੀ ਸਵੈਮ ਸੇਵਕ ਸੰਘ ਦੀਆਂ ਟੀਮਾਂ ਜਿਹੜੀਆਂ ਨੇ RSS ਦੀਆਂ, ਉਹ ਬਹੁਤ ਸਾਰੇ ਏਰੀਏ 'ਚ ਵਿਜ਼ਿਟ ਕਰਦੀਆਂ ਪਈਆਂ, ਮੈਡੀਕਲ ਕੈਂਪ ਵੀ ਲਗਾ ਰਹੀਆਂ, ਰਾਸ਼ਨ ਵੀ ਵੰਡ ਰਹੀਆਂ। ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਵੀ ਤਕਰੀਬਨ ਸਾਰੇ ਹੀ ਲੱਗੇ ਹੋਏ ਨੇ।
ਭਾਰਤੀ ਜਨਤਾ ਪਾਰਟੀ ਦਾ ਹਰ ਕਾਰਿਆਕਰਤਾ ਬੜੇ ਜ਼ੋਰ ਨਾਲ ਲੋਕਾਂ ਦੀ ਸੇਵਾ 'ਚ ਲੱਗਾ ਔਰ ਅੱਜ ਅਸੀਂ ਸੈਂਟਰ ਕਨਸਟੀਚੁਐਂਸੀ ਔਰ ਭਾਰਤੀ ਜਨਤਾ ਯੁਵਾ ਮੋਰਚਾ ਦੇ ਮਾਧਿਅਮ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਸਮਾਨ, ਜਿਹੜੀ ਸਮੱਗਰੀ ਇਕੱਠੀ ਕਰ ਰਹੇ ਹਾਂ। ਔਰ ਪਰ ਕੱਲ੍ਹ ਜਾਣਾ ਸੀ ਅਸੀਂ, ਲੇਕਿਨ ਸਾਡੇ ਨੇਤਾ ਆ ਰਹੇ ਨੇ ਸ਼ਿਵਰਾਜ ਚੌਹਾਨ ਜੀ ਔਰ ਸਾਡੇ ਪ੍ਰਧਾਨ ਜਾਖੜ ਜੀ, ਜਿਹੜੇ ਕਿ ਇੱਕ ਪੰਜਾਬ ਵਾਸਤੇ ਇੱਕ ਪੈਕੇਜ ਲੈ ਕੇ ਆ ਰਹੇ ਨੇ, ਔਰ ਅਸੀਂ ਆਪਣੀ ਭਾਰਤੀ ਜਨਤਾ ਪਾਰਟੀ ਦਾ ਸੈਂਟਰ ਜਿਹੜਾ ਸਾਡਾ ਕੇਂਦਰ ਆ, ਉਹਦਾ ਧੰਨਵਾਦ ਕਰਦੇ ਹਾਂ ਕਿ ਇਹ ਇੱਕ ਸਾਡੇ ਕ੍ਰਿਸ਼ੀ ਮੰਤਰੀ ਨੂੰ ਇੱਥੇ ਭੇਜਿਆ। ਔਰ ਜਿੰਨੇ ਵੀ ਸਾਡੇ ਕਾਰਿਆਕਰਤਾ ਅੱਜ ਸਾਰੇ ਇੱਥੇ ਬਹਿ ਕੇ ਅਸੀਂ ਸਲਾਹ ਕਰਦੇ ਪਏ ਹਾਂ ਔਰ ਸਾਰੇ ਹੀ ਸੇਵਾ 'ਚ ਲੱਗੇ ਨੇ।